ਚੌਕ ਦੇ ਸਕੂਲ ਦਾ ਮਸਲਾ ਪੂਰਾ ਪੰਜਾਬ ਦੇ ਵਿੱਚ ਗਰਮਾਇਆ ਹੈ ਮਸਲਾ ਕਿਉਂਕਿ ਭ੍ਰਿਸ਼ਟਾਚਾਰੀ ਨਾਲ ਜੁੜਿਆ ਹੋਇਆ ਇਹ ਮੁੱਦਾ ਹੈ ਜਿਹੜੇ ਲੋਕ ਭ੍ਰਿਸ਼ਟਾਚਾਰੀ ਦੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਂਦੇ ਨੇ ਭਾਵੇਂ ਟੀਚਰ ਹੋਵੇ ਭਾਵੇਂ ਕੋਈ ਹੋਰ ਅਦਾਰਾ ਹੋਵੇ ਸਬੰਧਤ ਸਕੂਲ ਨਾਲ ਉਹਨਾਂ ਨੂੰ ਉਹਨਾਂ ਦਾ ਕੀ ਹਾਸ਼ਿਰ ਹੁੰਦਾ ਹੈ ਇਹ ਤੁਹਾਡੇ ਸਾਹਮਣੇ ਟੀਚਰ ਇਸ ਗੱਲ ਨੂੰ ਲੈ ਕੇ ਐਜੀਟੇਸ਼ਨ ਤੇ ਆਏ ਉਹਨਾਂ ਦੇ ਟੀਚਰ ਸਕੂਲ ਦੇ ਸਾਹਮਣੇ ਧਰਨਾ ਕੀਤਾ ਤੇ ਇਹਦੀ ਸਪੋਰਟ ਤੇ ਹੋਰ ਜਥੇਬੰਦੀਆਂ ਵੀ ਆਈਆਂ ਤੇ ਭਾਰਤੀ ਕਿਸਾਨ ਨੇਕਤਾ ਉਰਾਹਾ ਵੀ ਕਿਉਂਕਿ ਇਹਨਾਂ ਦੀ ਪਿੰਡ ਦੇ ਵਿੱਚ ukai ਹੈ ਇਲਾਕੇ 'ਚ ਕੰਮ ਹੈ ਅਸੀਂ ਵੀ ਸਾਡੀ ਜਥੇਬੰਦੀ ਵੀ ਇਹਨਾਂ ਦੀ ਸਪੋਰਟ ਤੇ ਆਈ ਦੋ ਵਾਰ ਪੁਲਸੀ ਜ਼ਬਰ ਨਾਲ ਇਹ ਧਰਨਾ ਚਕਾਇਆ ਪਿਛਲੀ ਵਾਰ 9-10 ਕੁੜੀਆਂ ਨੂੰ ਤੇ 40-45 ਬੰਦਿਆਂ ਨੂੰ ਚੱਕ ਕੇ ਇਹਨਾਂ ਨੇ ਠਾਣੇ ਚ ਲੈ ਕੇ ਜਿਹੜਾ ਘਟਨਾ ਠਾਣਾ ਗਿੱਲ ਦੇ ਮੂਹਰੇ 5 ਤਰੀਕ ਦੀ ਘਟਨਾ ਨੂੰ ਤਕਰੀਬਨ 10 ਵਜੇ ਸਵੇਰ 10:30 ਵਜੇ ਦੇ ਆਸ-ਪਾਸ ਦੀ ਘਟਨਾ ਹੋਈ ਹੈ ਕਿ ਉਸ ਦਿਨ ਸਾਡੇ ਆਗੂਆਂ ਤੇ ਬਹੁਤ ਜ਼ਬਰ ਹੋਇਆ ਜਿਹਦੇ ਵਿੱਚੋਂ ਹਰਿੰਦਰ ਬਿੰਦੂ ਆ ਜਿਹੜੀ ਸਾਡੀ ਸੂਬੇ ਦੀ ਆਗੂ ਹੈ ਉਹਦੇ ਨਾਲ ਜਿਸ ਤਰੀਕੇ ਨਾਲ ਵੀਡੀਓ ਦੇ ਵਿੱਚ ਉਹ ਔਰਤ ਪੁਲਿਸ ਮੁਲਾਜ਼ਮਾ ਵਿਹਾਰ ਕਰ ਰਹੀਆਂ ਨੇ ਬਹੁਤ ਹੀ ਨਿੰਦਣਯੋਗ ਹੈ ਜਿਵੇਂ ਉੱਥੇ ਬੁੱਢਿਆਂ ਨੂੰ ਤੱਕ ਤੱਕ ਕੇ ਜਿਵੇਂ ਉਹਨਾਂ ਦੇ ਡੰਡੇ ਮਾਰ ਕੇ ਉਹ ਤਸ਼ੱਦਦ ਕੀਤਾ ਹੈ ਬਹੁਤ ਹੀ ਨਿੰਦਣਯੋਗ ਹੈ ਇਹਦੇ ਸਬੰਧ ਚ ਭਾਵੇਂ 12 13 ਪੰਜਾਬ ਦੀਆਂ ਜਥੇਬੰਦੀਆਂ ਵਿੱਚ ਅਧਿਆਪਕਾਂ ਦੀਆਂ ਜਥੇਬੰਦੀਆਂ ਨੇ ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ ਕਿਸਾਨਾਂ ਦੀਆਂ ਜਥੇਬੰਦੀਆਂ ਨੇ ਉਹਨਾਂ ਨੇ ਮੀਟਿੰਗ ਕਰਕੇ ਪੇਰੈਂਟਸਾਂ ਦੀ ਵੀ ਜਥੇਬੰਦੀ ਹੈ 12 ਤਰੀਕ ਦਾ 12 April ਦਾ ਨਾਣਾ ਮੰਡੀ ਰਾਮਪਰਾ ਫੂਲ ਉਥੇ ਧਰਨੇ ਦਾ ਪ੍ਰੋਗਰਾਮ ਦਿੱਤਾ ਹੈ ਕਿ ਅਸੀਂ ਉਹ ਸਾਰੇ ਹਿੱਸਿਆਂ ਨੂੰ ਜਿਹੜੇ ਇਸ ਜ਼ਬਰਦਸਤ ਤੇ ਇਹ ਵਿਰੋਧ ਕਰਦੇ ਨੇ ਤੇ ਜਮਹੂਰੀਅਤ ਦਾ ਕਤਲ ਸਮਝਦੇ ਨੇ ਇਸ ਗੱਲ ਨੂੰ ਜਿਹੜੇ ਇਨਸਾਫ ਪਸੰਦ ਲੋਕ ਇਹ ਭ੍ਰਿਸ਼ਟਾਚਾਰੀ ਦੇ ਖਿਲਾਫ ਹਮੇਸ਼ਾ ਆਪਣੀ ਆਵਾਜ਼ ਬੁਲੰਦ ਕਰਦੇ ਨੇ ਉਹਨਾਂ ਸਾਰੇ ਹਿੱਸਿਆਂ ਨੂੰ ਬੇਨਤੀ ਕਰਦੇ ਆਂ ਭਾਵੇਂ ਤੁਸੀਂ ਮੀਟਿੰਗਾਂ ਦੇ ਵਿੱਚ ਹੋ ਜਾਂ ਨਾ ਇਸ 12 ਵਾਲੇ ਤਰੀਕ ਦੇ ਵਿੱਚ ਅਸੀਂ ਤੁਹਾਡੀ ਸ਼ਮੂਲੀਅਤ ਦੀ ਮੰਗ ਕਰਦੇ ਆਂ ਤੁਹਾਡੇ ਤੋਂ ਆਸ ਕਰਾਂਗੇ ਅਸੀਂ ਕੇਸ ਜ਼ਬਰ ਦੇ ਵਿਰੋਧ ਚ ਤੁਹਾਡੀਆਂ ਜਥੇਬੰਦੀਆਂ ਜਿਹੜੀਆਂ ਮੀਟਿੰਗ ਦੇ ਵਿੱਚ ਨਹੀਂ ਵੀ ਆ ਸਕੀਆਂ ਜਿਹੜੀਆਂ ਇਸ ਜ਼ਬਰ ਦਾ ਵਿਰੋਧ ਕਰਦੀਆਂ ਨੇ ਅਸੀਂ ਤੁਹਾਡੇ ਤੋਂ ਆਸ ਕਰਾਂਗੇ ਤੁਸੀਂ ਵੱਧ ਚੜ ਕੇ ਆਓ ਤੇ ਭਾਰਤੀ ਕਿਸਾਨ ਰੇਖਤਾ ਉਗਰਾਹਾਂ ਦੇ ਆਗੂਆਂ ਨੂੰ ਬੇਨਤੀ ਹੈ ਕਿ ਕੰਮ ਦੀ ਰੁੱਤ ਹੈ ਔਰਤਾਂ ਤੇ ਬਹੁਤ ਵੱਡਾ ਜ਼ਬਰ ਹੋਇਆ ਹੈ ਇਸ ਕਰਕੇ ਇਸ 12 ਵਾਲੇ ਪ੍ਰੋਗਰਾਮ ਚ ਔਰਤਾਂ ਦੀ ਭਰਮਸ਼ੂਮੂਦੀਅਤ ਹੋਣੀ ਚਾਹੀਦੀ ਹੈ ਇਹ ਤੇ ਤੁਹਾਨੂੰ ਜ਼ੋਰ ਲਾ ਕੇ ਆਉਣਾ ਚਾਹੀਦਾ ਤੇ ਅਸੀਂ ਤੁਹਾਡੇ ਕੋਲ ਆਸ ਕਰਾਂਗੇ ਕਿ ਸਰਕਾਰ ਦੇ ਇਸ ਧੱਕੜਸ਼ਾਹੀ ਰਵਈਏ ਦਾ ਵਿਰੋਧ ਲੋਕਾਂ ਤੱਕ ਲੈ ਕੇ ਜਾਓ ਗੱਲ ਕਿ ਲੋਕਾਂ ਤੱਕ ਇਹ ਗੱਲ ਲੈ ਕੇ ਜਾਓ ਕਿ ਠੇਕੇਦਾਰ ਦੇ ਹੀਜ ਦੇ ਵਿੱਚ ਸਰਕਾਰ ਕਿਵੇਂ ਖੜਦੀ ਹੈ ਤੇ ਜਿਹੜੇ ਉਹਨਾਂ ਦੇ ਭ੍ਰਿਸ਼ਟਾਚਾਰ ਦਾ ਵਿਰੋਧ ਕਰਦੇ ਨੇ ਉਹਨਾਂ ਨਾਲ ਸਰਕਾਰ ਕੀ ਵਰਤੋ ਕਰਦੀ ਹੈ ਕਿ 1.5 ਸਾਲ 13 ਮਹੀਨਾ ਦੇ ਬੱਚੇ ਨੂੰ ਜੇਲ੍ਹ ਦੇ ਵਿੱਚ ਬੰਦ ਰੱਖਿਆ ਕਿੰਨੇ ਦਿਨ ਤੱਕ ਤੇ ਉਹ ਇੱਕ ਆਗੂ ਆ ਜਿਹੜਾ ਇਹਨਾਂ ਦਾ ਸੰਦੀਪ ਹੈ ਜਿਹੜਾ ਜਿਹੜਾ ਇਹ ਸਗਵਾਈ ਕਰਦਾ ਸੀ ਘੋਲ ਦੀ ਉਹਦੇ ਤੇ ਵੱਖਰੇ ਪਰਚੇ ਪਾ ਕੇ ਉਹਨੂੰ ਜੇਲ੍ਹ 'ਚ ਬੰਦ ਕੀਤਾ ਹੋਇਆ ਤੇ ਉਹਦੇ ਘਰ ਵਾਲੀ ਨੂੰ ਬੰਦ ਕੀਤਾ ਉਹਦੀ ਬੱਚੀ ਨੂੰ ਬੰਦ ਕੀਤਾ ਤੇ ਉਹਦੇ ਪਰਿਵਾਰ ਦੇ ਕੁਝ ਹੋਰ ਮੈਂਬਰਾਂ ਬਾਰੇ ਵੀ ਜਾਣਕਾਰੀ ਹੈ ਵੀ ਉਹਨਾਂ ਨੂੰ ਬੰਦ ਕੀਤਾ ਤੇ ਇਸ ਜ਼ਬਰਦਸਤ ਵਿਰੋਧ ਕਰਨ ਦੀ ਖਾਤਰ ਜਨਤਕ ਜਥੇਬੰਦੀਆਂ ਦੇ ਲਈ ਫੈਸਲੇ ਦਾ ਤੇ ਟੀਚਰਾਂ ਦੀ ਹਮਾਇਤ ਕਰਨ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ ਅਸੀਂ ਆਪਣੇ ਜਥੇਬੰਦੀ ਵਾਲੇ ਆਗੂ ਵਰਕਰਾਂ ਤੇ ਆਗੂਨ ਬੇਨਤੀ ਕਰਦੇ ਹਾਂ ਵੱਧ ਤੋਂ ਵੱਧ ਚ ਸ਼ਾਮਲ ਹੋ